ਇਹ ਮੱਲਾਂ ਨੂੰ ਬੇਨਤੀ ਹੈ, ਮੈਦਾਨ ਵਿੱਚ ਆ ਜਾਣ। ਹਕੂਮਤ ਉਹਨਾਂ ਨੂੰ ਬੇਨਤੀ ਆ, ਜਦੋਂ ਦੇ ਮੈਂ ਨਾਮ ਬੋਲੂਨੇ ਅਜੇ ਥੋੜੋ ਜਲਦੀ ਹੋ। ਸਮਰਾਮਾ ਤੇ ਸੁਰਿੰਦਰ ਉੱਚਾ ਪਿੰਡ ਆ ਵੀ ਕੁਸ਼ਤੀ ਟੌਪ ਦੀ ਹੋਣੀ ਹੈ, ਹੈਪੀ ਦੇ ਚਰਚੇ ਹੈ। ਇਹਨੂੰ ਗਾਡਰ ਕਹਿੰਦੇ ਆ, ਕੁਸ਼ਤੀ ਦਾ ਵੱਡਾ ਮੱਲ ਹੈ। ਐਨ ਕਹਿੰਦੇ ਵੀ ਇਹਨੂੰ ਐ ਕਹਿੰਦੇ ਹੈਪੀ ਭੋਡੇ ਸਮਰਾਮਾ ਵਾਲਾ, ਇਹ ਮੁੰਡੇ ਦੇ ਵੀ ਚਰਚੇ ਹੈ।
ਅੱਜ ਪਿੰਡ ਸੋਹਲ ਖੁਰਦ ਦੇ ਵਿੱਚ ਸਾਡਾ ਜੋ ਸਾਲਾਨਾ ਛਿੰਝ ਮੇਲਾ ਵੀਹ ਸਤੰਬਰ ਨੂੰ ਹਰ ਸਾਲ ਸਾਰਾ ਨਗਰ ਨਿਵਾਸੀ ਔਰ ਸਾਡੇ ਐਨ ਆਰ I ਵੀਰ ਰਲ ਕੇ ਇੱਥੇ ਮਨਾਉਂਦੇ ਆ ਤੇ ਬਹੁਤ ਭਾਰੀ ਮੇਲਾ ਸਾਡਾ ਇੱਥੇ ਲੱਗਦਾ ਆ ਤੇ ਬਹੁਤ ਦੂਰੋਂ ਦੂਰੋਂ ਪਹਿਲਵਾਨ ਆਉਂਦੇ ਆ ਤੇ ਬੜੀਆਂ ਵਧੀਆ ਕੁਸ਼ਤੀਆਂ ਹੁੰਦੀਆਂ ਆ ਤੇ ਸਾਡੇ ਸਾਰੇ ਨਗਰ ਦਾ ਸਹਿਯੋਗ ਇੱਥੇ ਮਿਲਦਾ ਹੈਗਾ ਸਾਨੂੰ ਔਰ ਬਾਹਰੋਂ ਵੀ ਸਾਨੂੰ ਬੜੀ ਐਨ ਆਰ I ਵੀਰ ਸਾਡੀ ਮਦਦ ਕਰਦੇ ਆ। ਔਰ ਅੱਜ ਦਾ ਇਹ ਜਿਹੜਾ ਮੇਲਾ ਛਿੰਝ ਮੇਲਾ ਬਹੁਤ ਸਫਲਤਾਪੂਰਵਕ ਜਿਹੜਾ ਆ ਉਹ ਸਮਾਪਤ ਹੋ ਰਿਹਾ ਆ ਤੇ ਬਹੁਤ ਵਧੀਆ ਸਾਡੇ ਪਹਿਲਵਾਨ ਇੱਥੇ ਆਏ ਆ। ਤੇ ਅੱਜ ਦੇ ਇਸ ਸ਼ੁਭ ਮੌਕੇ ਤੇ ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਪਹਿਲਵਾਨ ਨੂੰ, ਸਾਰੇ ਆਇਆ ਹੋਇਆਂ ਨੂੰ ਬਹੁਤ ਬਹੁਤ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਹੈਪੀ ਭੋਡੇ ਸਮਰਾਮਾ ਸੁਰਿੰਦਰ, ਇਧਰਲੇ ਪਾਸੇ ਨਜੀਰ ਪੈ ਗਿਆ ਨਕੋਦਰੀਆ ਟੁੱਟ ਕੇ। ਇਹ ਸੋਨੂ ਹੁਣਾਂ ਦਾ ਪੱਠਾ, ਇਹ ਹੈ ਮੰਗੇ ਇਹਨਾਂ ਦੇ ਨਾਲ, ਇਹ ਸਨੀ, ਉਹ ਕਹਿੰਦੇ ਐਨ ਬੱਲੇ ਬੱਲੇ ਕਰਾਉਂਦਾ ਆਇਆ। ਉਧਰਲੇ ਪਾਸੇ ਆਕਾਸ਼ ਪਵਨ। ਵੇਖੀ ਕੁਸ਼ਤੀ ਵੇਖਿਓ, ਆ ਜਵਾਨਾਂ ਦੀ ਕੁਸ਼ਤੀ ਵੇਖਿਓ।
ਸੋ ਇਹ ਛਿੰਝ ਮੇਲੇ 'ਚ ਪਹੁੰਚੇ ਹੋਏ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਆ, ਉਹਨਾਂ ਦਾ ਵੀ ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ, ਬਹੁਤ ਬਹੁਤ ਧੰਨਵਾਦ ਆ ਜਿੰਨੇ ਵੀ ਸਾਡੇ ਮੁਲਾਜ਼ਮ।
ਦਰਮਿਆਨ ਉਹ ਕਹਿੰਦੇ ਗਾਲ ਨਹੀਂ ਕਿਸੇ ਨੂੰ ਮਾਂ ਦੀ ਕੱਢੀ ਦੀ, ਪਿੰਡ 'ਚ ਮੰਡੀਰ ਬਾਹਰ ਨਹੀਂ ਸੱਦੀ ਦੀ, ਮੰਗਵੀਂ ਗੱਡੀ ਤੇ ਨਹੀਂ ਉਹ ਗੇੜਾ ਲਾਈਦਾ ਤੇ ਟੋਰ ਲਈ ਜੁੱਲੀ ਜਾਲੀ ਨਹੀਂ ਪਾਈਦੀ ਤੇ ਭੀੜ ਵਾਲੀ ਜਗ੍ਹਾ ਤੇ ਨਹੀਂ ਫੈਰ ਕੱਢੀ ਦੇ, ਜਨਾਨੀ ਪਿੱਛੇ ਲੱਗ ਕੇ ਨਹੀਂ ਬਲਵੰਤ ਸਿੰਘ ਮਾਪੇ ਛੱਡੀ ਦੀ, ਤੀਵੀਂ ਪਿੱਛੇ ਲੱਗ ਕੇ ਨਹੀਂ ਮਾਪੇ ਛੱਡੀ ਦੀ।
ਇਹ ਮੰਗਾ ਕਮੈਂਟਰ ਆ, ਮੰਗਾ ਅਲੀਪੁਰੀਆ, ਬਹੁਤ ਸੁਚੱਜਾ ਮੁੰਡਾ ਆ, ਬੜਾ ਮਿਹਨਤੀ ਮੁੰਡਾ ਆ।
ਉਹ ਸਾਹਮਣੇ ਅਮਰੀਕ ਬਾਲੋਕੀ ਵਾਲੇ ਦਾ ਉਸਤਾਦ ਰੁਸਤਮ ਹਿੰਦ ਮਿਹਰਦੀਨ ਹੋਇਆ। ਮੇਰੇ ਵੀਰੋ, ਦੁਨੀਆ ਦੇ ਵਿੱਚ ਇੱਕ ਮਿਹਰਦੀਨ ਹੋਇਆ ਜਿੰਗਿਆੜਿਆ ਆਸ਼ੂ ਕਹਿੰਦਾ ਨਹੀਂ ਟਲਦਾ, ਯਾਰੀ ਚੰਡੀਗੜ੍ਹ ਵਾਲੀ ਨੀ ਤੇਰੀ ਕਰਾ ਗਈ ਆਪੇ ਯਾਰ ਦੇ ਖੜੇ। ਪੰਜਾਬ ਦੀ ਰਾਜਧਾਨੀ ਆ, ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਪਿੰਡ ਨੇ ਪੰਜਾਬ। ਪਿੰਡ ਵਾਲਿਆਂ ਨੂੰ ਚੰਡੀਗੜ੍ਹ ਸ਼ਹਿਰ ਮਾਰਦਾ, ਚੰਡੀਗੜ੍ਹ ਤੇ ਸ਼ਹਿਰ ਮਾਰਦਾ ਮਨੀ ਜੀ। ਉਧਰ ਅਮਰੀਕ ਬਾਲੋਕੀ ਜੇਤੂ ਹੋ ਗਿਆ। ਯਾਰ ਏਦਾਂ ਨਾ ਕਰੋ ਕਿ ਗੱਡੀਆਂ 'ਚ ਗੱਡੀਆਂ ਵੱਜੀਆਂ ਨਹੀਂ ਬਿੱਲੋ ਤੇਰੀ ਤੋਰ ਵੇਖ ਕੇ, ਗੱਡੀਆਂ 'ਚ ਗੱਡੀਆਂ ਵੱਜੀਆਂ ਨਹੀਂ ਬਿੱਲੋ ਤੇਰੀ ਤੋਰ ਵੇਖ ਕੇ। ਤੀਰਥ ਸਿੰਘ ਖੁਸ਼ ਹੈ, ਸਾਰੇ ਭਰਾਵਾਂ ਦਾ ਖੁਸ਼ ਹੈ। ਜਦ ਸਵਾਦ ਨਹੀਂ ਆਇਆ, ਕਈ ਮੌਕੇ ਏਦਾਂ ਦਾ ਸਵਾਦ ਨਹੀਂ ਆਉਂਦਾ ਪਟਕਿਆਂ ਦੇ, ਅੱਜ ਦਾ ਥੱਲੇ ਪਟਾਕੇ ਪੈਂਦੇ ਆ। ਆ ਛੋਟੇ ਵੀਰਾ।
ਅਸ਼ਰ ਦੇ ਕਰਨੀ ਰੀਸ ਸ਼ਰਾਬੀਆਂ ਦੀ। ਆ ਵੇਖ ਪਟਾਕੇ ਪੈਂਦੇ, ਕੁਸ਼ਤੀ ਖੇਡ ਪੰਜਾਬੀਆਂ ਦੀ ਹੋ ਗਈ। ਹੋ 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 ਹੋ, ਬੱਲੇ, ਹੱਲਾ ਗੁੱਲਾ ਹੁੱਲਾ ਗੁੱਲਾ ਹੁੱਲਾ ਗੁੱਲਾ, ਹਾਏ ਭੰਗੜੇ। ਫਰਿਆਦ ਤੇਰੀ ਆ ਕੁਸ਼ਤੀ ਅਮਾਲਰ ਰਾਜ ਰਾਜਨ ਕਾਕੂ ਦੀ ਬੋਡੇ ਸਵਰਾਵਾਂ ਵਾਲਾ। ਇਧਰਲੇ ਪਾਸੇ ਸੁਰਿੰਦਰ ਕੀ ਦਾ ਫਗਵਾੜੇ ਧਰਤੀ, ਉਧਰ ਚੰਗਿਆੜਾ ਬੀ ਆਰ ਅੰਬੇਦਕਰ ਖਾੜਾ, ਗੁਰਦੀਪ ਪਹਿਲਵਾਨ ਜੀ, ਜਿਹੜਾ ਰਵੀ ਦਾ ਏਰੀਆ ਮੇਰੇ ਵੀਰੋ, ਪੰਜਾਬ ਕੇਸਰੀ ਦਾ ਖਿਤਾਬ ਕਰੇ। ਸੱਚੇ ਪਾਤਸ਼ਾਹ ਸਾਲ ਦੀ ਸੁੱਖ ਹੈ। ਕਿਸੇ ਨੇ ਕੈਨੇਡਾ ਜਾਣਾ, ਕਿਸੇ ਨੇ ਇੰਗਲੈਂਡ, ਕਿਸੇ ਨੇ ਅਮਰੀਕਾ, ਕਿਸੇ ਨੇ ਯੂਏਈ, ਇੱਥੇ ਵੀਜ਼ੇ ਲੱਗਦੇ ਆ। ਇਹ ਖਾੜਾ ਬਾਦਸ਼ਾਹ ਹੈ, ਇਹ ਖਾੜਾ ਹੈ, ਇਹ ਖਾੜਾ ਹੈ ਜ਼ੋਰ ਅਜ਼ਮਾਨੇ ਕੇ ਲਿਏ। ਜਿਹੜਾ ਦਿਲ ਚਾਵੇ ਜ਼ੋਰ ਅਜਮਾ ਸਕਦਾ ਹੈ ਜੇ ਖਾੜਾ ਜ਼ੋਰ ਅਜ਼ਮਾਨੇ ਕੇ ਲਿਏ। ਤੀਰਥ ਸਿੰਘ ਜੀ ਕਹਿੰਦੇ ਨੇ ਤਿੰਨ ਹਜ਼ਾਰ ਰੁਪਈਆ ਦੋ ਨੰਬਰ ਦੀ ਝੰਡੀ ਤੇ ਦੋਨਾਂ ਪਹਿਲਵਾਨਾਂ ਦੇ ਵਾਸਤੇ। ਅਰਸ਼ ਫਿਰ ਤੋਂ ਉੱਠਿਆ ਨਕੋਦਰ ਵਾਲਾ। ਆਓ ਕਹਿੰਦਾ ਸਾਹਮਣੇ ਮਸਤਾਂ ਬਲੀਆਂ ਦੀ ਧਰਤੀ ਹੈ, ਬਾਬਾ ਮੇਰ ਧੀਰੇ ਦਾ ਸੁਪੁੱਤਰ ਨਕੋਦਰੀਏ ਦਾ। ਨਕੋਦਰ ਦੀ ਧਰਤੀ ਮਸਤਾਂ ਬਲੀਆਂ ਦੀ ਹੈ। ਨਕੋਦਰ ਦੀ ਧਰਤੀ ਨੇ ਚੰਗੇ ਚੰਗੇ ਸਿਆਸੀ ਮੱਲਾਂ ਨੂੰ ਜਨਮ ਦਿੱਤਾ ਹੈ, ਪਹਿਲਵਾਨਾਂ ਨੂੰ ਜਨਮ ਦਿੱਤਾ ਹੈ, ਕਬੱਡੀ ਦੇ ਪਲੇਅਰਾਂ ਨੂੰ ਜਨਮ ਦਿੱਤਾ ਹੈ। ਬਾਬਾ ਮਰਾਸਾ ਕਬੱਡੀ ਕਲੱਬ ਨਕੋਦਰ ਕਹਿੰਦੇ ਵੀ ਇਧਰਲੇ ਪਾਸੇ ਇਹ ਹੈ ਅਰਸ਼ ਨਕੋਦਰ ਵਾਲਾ ਚੱਲਦਾ ਹੋਈ ਕੁਸ਼ਤੀ ਦੇ ਦਰਮਿਆਨ। ਕਿਸੇ ਕੋਲ ਨਹੀਂ ਕੋਠਾ ਸੌਣ ਜੋਗਾ। ਅਵਤਾਰ ਸਿੰਘ ਹਲਵਾਈ ਸਾਹਿਬ ਬੋਲੇ, ਕਿਸੇ ਕੋਲ ਨਹੀਂ ਕੋਠਾ ਸੌਣ ਜੋਗਾ। ਕੋਈ ਡੰਗਰਾਂ ਨੂੰ ਲੈਂਟਰ ਪਾਈ ਫਿਰਦਾ, ਕੋਈ ਸਾਈਕਲ ਨਹੀਂ ਨਵੇਂ ਵਿਆਹ ਦਿੰਦੇ, ਕੋਈ ਕਾਰਾਂ 'ਚ ਕੁੱਤੇ ਚੜਾਈ ਫਿਰਦਾ। ਕਿਸੇ ਨੂੰ ਪਤਾ ਨਹੀਂ ਦੌਲਤਾਂ ਕਿੰਨੀਆਂ ਨੇ, ਕੋਈ ਦਿਹਾੜੀ ਕਰਕੇ ਜ਼ਿੰਦਗੀ ਚਲਾਈ ਫਿਰਦਾ। ਉਹ ਕੋਈ ਕੂੜੇ ਦੇ ਢੇਰ ਤੋਂ ਲੱਭੇ ਰੋਟੀ, ਕੋਈ ਬੱਚਿਆਂ ਨੂੰ ਬਰਗਰ ਪੀਜ਼ੇ ਖਵਾਈ ਫਿਰਦਾ। ਰਾਣਾ ਮਾਧੋ ਚੰਗੇ ਰੁਪਏ ਪਰਮਾਤਮਾ ਨੂੰ ਜਿਹੜਾ ਸਾਰੀ ਖੇਡ ਰਚਾਈ ਫਿਰਦਾ। ਪ੍ਰਵੰਤ ਸਿੰਘ ਜੀ, ਆ ਪਟਕੇ ਵਾਲੀ ਕੁਸ਼ਤੀ ਸ਼ੁਰੂ ਕਰਾਉਣੀ ਤੇ ਗਿਆਰਾਂ ਹਜ਼ਾਰ ਵਾਲੇ ਦਾ ਇੱਕ ਵਾਰੀ ਨਾਮ ਬੋਲ ਦਿਓ ਜਿਹਨਾਂ ਨੇ ਗਿਆਰਾਂ ਹਜ਼ਾਰ ਦੇਣਾ। ਆਓ ਮਿਲੋ ਆਦੇ ਟਕਾ ਹੁਣ ਖੁੱਲ ਕੇ ਜਰਾ। ਹਾਂਜੀ, ਚੱਲਦੀ ਹੋਈ ਗੇੜੀ ਦੇ ਵਿੱਚ ਆਕਾਸ਼ ਆ ਜਾ ਵੀ, ਸਮਾਂ ਬਹੁਤ ਘੱਟ ਆ। ਨਜ਼ੀਰ ਕੁਸ਼ਤੀ ਬਹੁਤ ਵਧੀਆ ਹੋਵੇਗੀ। ਉਹ ਵੇਖਾ ਸਾਹਮਣੇ ਅਸਲਮ ਦੀ ਕੁਸ਼ਤੀ ਹੈ, ਇੱਕ ਪਾਸੇ ਸ਼ੰਕਰ ਵਾਲਾ ਸਿੰਘ ਸਰਦਾਰ ਹੈ। ਐਨ ਚੋਟੀ ਦੀ ਕੁਸ਼ਤੀ ਮੇਰੇ ਵੀਰੋ, ਟੌਪ ਦੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਹੋਈ। ਇਧਰਲੇ ਪਾਸੇ ਗੇੜੀ ਲੱਗਦੀ ਹੋਈ ਕਹਿੰਦੇ ਨਜ਼ੀਰ। ਸੱਤਾ ਅੰਗਾ ਕੀੜੀ, ਸੱਤਾ ਪਹਿਲਵਾਨ ਅੰਗਾ ਕੀੜੀ। ਯਾਰ ਛਿੰਝ ਦਾ ਟਾਈਮ ਹੋ ਗਿਆ, ਪਹਿਲਵਾਨਾਂ ਨੂੰ ਬੇਨਤੀ ਆ ਖਾੜ ਦੇ ਵਿੱਚ ਆਉਣ। ਹੁਣ ਮੈਂ ਸਪੈਸ਼ਲ ਕੁਸ਼ਤੀ ਦਾ ਰੋਡ। ਸੱਤਾ ਅੰਗਾ ਕੀੜੀ ਹੱਥ ਜੋੜੀ ਕਰੇ ਤੇ ਸਿੱਧੀ ਕਰਾ ਦਈਏ ਕੁਸ਼ਤੀ, ਸਿੱਧੀ ਕਰਾ ਦਿੰਦੇ ਆ ਯਾਰ।
ਮੰਗੇ ਸਨਮਾਨ ਲੈ ਲੈ ਇੱਕ ਮਿੰਟ ਮੰਗੇ।
ਠੀਕ ਹੈ ਜੀ। ਜੀ ਸਰ।
ਉੱਠ ਕੇ ਸਨਮਾਨ ਲੈ।
ਬਈ ਜਿਹੜੇ ਠੰਡੇ ਵਰਤਾਉਂਦੇ ਆ, ਉਹਨਾਂ ਨੂੰ ਕਿਹਾ ਬੇਨਤੀ ਆ, ਸਟੇਜ ਤੇ ਆਇਓ ਮਾੜਾ ਜਿਹਾ ਇੱਕ ਵਾਰ। ਜਿਹੜੇ ਮੁੰਡੇ ਠੰਡੇ ਵਰਤਾਉਣ ਦੀ ਸੇਵਾ ਕਰਦੇ ਆ, ਉਹ ਸਟੇਜ ਤੇ ਪਹੁੰਚਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਰ ਸਾਲ ਬਹੁਤ ਵਧੀਆ ਸੇਵਾ ਨਿਭਾਉਂਦਾ ਇਹ ਸਾਡਾ ਛੋਟਾ ਵੀਰ ਮੰਗਾ ਅਲੀਪੁਰੀਆ ਕਮੈਂਟਰ, ਹਰ ਇੱਕ ਮੇਲੇ ਦੇ ਵਿੱਚ ਵਧੀਆ।
ਇਹ ਕਹਿੰਦਾ ਮਾਝੇ ਵਾਲਾ ਹੜਵੇ ਬਾਬਲਾ ਹੜਵੇ, ਮੇਰਾ ਮਾਝੇ ਸਾਗਰਾ ਕਰਵੇ। ਉੱਥੋਂ ਦੇ ਜੱਟ ਭੈੜੇ ਸੁਣੀ ਦੇ, ਊਠਾਂ ਨੂੰ ਪਾਉਂਦੇ ਖਲਵੇ। ਖਲਤਾ ਮੇਰੇ ਤੋਂ ਕੁੱਟ ਨਹੀਂ ਹੋਣੀ, ਉਹ ਗੁੱਤੋਂ ਲੈਂਦੇ ਫੜਵੇ। ਮੇਰਾ ਉੱਡੇ ਡੋਰੀਆ ਮਹਿਲਾ ਵਾਲਾ ਕਰਵੇ, ਮੇਰਾ ਉੱਡੇ ਡੋਰੀਆ। ਆ ਕਹਿੰਦੇ ਕੁਸ਼ਤੀਆਂ ਦਾ ਸਵਾਦ ਆਉਂਦਾ, ਤਾੜੀ ਮਾਰੋ ਇੱਕ ਵਾਰੀ ਜ਼ੋਰ ਨਾਲ। ਆ ਬੱਲੇ ਬੱਲੇ, ਐ ਨਹੀਂ ਰੀਸਾਂ। ਸਾਈ ਮੁਹੰਮਦ ਖਾਨ ਜੀ ਕਿਰਪਾ ਕਰਨ, ਸਖੀ ਸਰਵਰ, ਸਖੀ ਸੁਲਤਾਨ ਫਿਰਦਾ ਰਾਣਾ ਮਾਧੋ ਚੱਡੀਆਂ ਨੂੰ ਉਸ ਪਰਮਾਤਮਾ ਨੂੰ ਜਿਹੜਾ ਸਾਰੀ ਖੇਡ ਰਚਾਈ ਫਿਰਦਾ। ਬਲਵੰਤ ਸਿੰਘ ਜੀ, ਆਪ ਪਟਕੇ ਵਾਲੀ ਕੁਸ਼ਤੀ ਸ਼ੁਰੂ ਕਰਾਉਣੀ ਤੇ ਗਿਆਰਾਂ ਹਜ਼ਾਰ ਵਾਲੇ ਦਾ ਇੱਕ ਵਾਰੀ ਨਾਮ ਬੋਲ ਦਿਓ ਜਿਹਨਾਂ ਨੇ ਗਿਆਰਾਂ ਹਜ਼ਾਰ ਦੇਣਾ। ਆਓ ਬੋਲੋ, ਬਾਹਰ ਆ ਮੇਰੇ ਲਾਗੇ। ਬੱਲਾ ਆਪਣੇ ਉਸਤਾਦ ਕੋਲੋਂ ਜਾ ਕੇ ਆਸ਼ੀਰਵਾਦ ਲੈ ਕੇ ਖਾਣੇ ਸਵਾਮੀ ਦੀ।
ਸੋ ਛਾਬੜਾ ਪ੍ਰੈਸ ਰਿਪੋਰਟਰ ਜੀ, ਉਹ ਵੀ।
ਤਾੜੀ ਮਾਰਿਓ ਸਾਈ ਮੁਹੰਮਦ ਖਾਨ ਦੇ ਨਾਂ ਦੀ। ਆ ਪਟਾਕੇ ਪੈਣੇ ਆ, ਸੋਨੇ ਦੀਆਂ ਗੱਲਾਂ ਹੋਣਗੀਆਂ।
ਬਲਵੰਤ ਸਿੰਘ ਸੋਹਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ। ਅੱਗੇ ਬਾਬਾ ਦੇਸਾ ਸਿੰਘ ਜੀ ਗ੍ਰੰਥੀ ਗੁਰਦੁਆਰਾ ਸਾਹਿਬ ਵਾਲੇ ਜਿਹੜੀ ਆ ਉਹ ਦਿੱਤੀ ਜਾ ਰਹੀ ਆ ਗੁਰਦੀਪ ਸਿੰਘ ਦੀਪਾ ਸਨ of Harnek Singh Italy ਵਾਲੇ ਸਮੂਹ ਪਰਿਵਾਰ ਵੱਲੋਂ। ਉਹ ਵੀ ਆਪਣਾ ਮਾਨ ਸਨਮਾਨ ਲੈ ਕੇ ਆਣ ਕੇ।
ਨਾਮ ਬੋਲੇ ਸੋਮੇ ਭਰਾ ਜੀ, ਮੈਂ ਪਹਿਲਾਂ ਸਾਰਿਆਂ ਦੇ ਨਾਮ ਬੋਲ ਦਿੱਤੇ ਆ, ਤੁਸੀਂ ਤਿਆਰ ਹੋ ਕੇ ਆਓ, ਅਸੀਂ ਟੈਕ ਮਾਰ ਕਰਨੀ ਇੱਥੇ। ਹਾਂਜੀ, ਰਾਜਨ ਹੰਸਰਾਜ ਸਟੇਡੀਅਮ ਵਰਸਸ ਲੰਬੜੂ ਸਮਰਾਏ। ਸਾਡੇ ਕੋਲ ਵੱਡੀ ਕੁਸ਼ਤੀ ਅਰਸ਼ ਪਹਿਲਵਾਨ ਸੁਰਿੰਦਰ, ਅਰਸ਼ ਜੀ, ਸੁਰਿੰਦਰ ਆ ਗਿਆ, ਸੁਰਿੰਦਰ ਪਹਿਲਵਾਨ ਸ਼ਾਹਕੋਟ। ਯਸ, ਆ ਕੁਸ਼ਤੀ ਸ਼ੁਰੂ ਕਰਾ ਦਿਓ, ਚਾਰ ਚਾਰ ਕੁਸ਼ਤੀਆਂ ਲਾ ਦਿਓ ਜੀ, ਪੰਜ ਪੰਜ ਹੋਣਗੇ ਤੇ ਪਟਕੇ ਵਾਲੀ ਕੁਸ਼ਤੀ ਵਾਲੇ ਮੱਲਾਂ ਨੂੰ ਬੇਨਤੀ ਆ, ਹਰਮਨ ਇਹ ਵੀ ਮੱਲ ਤਿਆਰੀ ਕਰ ਲੈਣ ਪਟਕੇ ਵਾਲੇ। ਇਧਰਲੇ ਪਾਸੇ ਸੁਰਿੰਦਰ ਕਹਿੰਦਾ ਫਗਵਾੜੇ ਧਰਤੀ, ਉਧਰ ਚੰਗਿਆੜਾ ਬੀ ਆਰ ਅੰਬੇਦਕਰ ਅਖਾੜਾ ਗੁਰਦੀਪ ਪਹਿਲਵਾਨ ਜੀ, ਜਿਹੜਾ ਰਵੀ ਦਾ ਏਰੀਆ ਮੇਰੇ ਵੀਰੋ, ਪੰਜਾਬ ਕੇਸਰੀ ਦਾ। ਉਧਰ ਸਾਡਾ ਭਰਾ ਲਾਈਵ ਜੁੜਿਆ ਗੁਰਜੰਟ ਸਿੰਘ ਯੂ ਐਸ ਏ, ਨਾਲ ਢਿੰਦਾ ਸਾਡਾ ਵੀਰ ਕੈਨੇਡਾ, ਢਿੰਦਾ ਕੈਨੇਡਾ ਦੇ ਨਾਲ ਗੁਰਸੇਵਕ ਸਿੰਘ ਜੀ ਯੂ ਐਸ ਏ ਦੇ ਮਨੀ ਸਾਡਾ ਵੀਰ। ਇਹਨਾਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਦਾ ਖਰਚਾ ਤੇ ਏਦਾਂ ਜਦੋਂ ਛੁੱਟੀ ਹੁੰਦੀ ਆ ਤੇ ਜਾਂ ਫਿਰ ਸਕੂਲ ਟਾਈਮ ਤੋਂ ਬਾਅਦ ਜਿੱਥੇ ਕੋਈ ਮੇਲਾ ਹੁੰਦਾ, ਇਹ ਪਾਣੀ ਪਿਲਾਉਂਦਾ ਵਾ ਤੇ ਆਪਦੇ ਘਰ ਦਾ ਗੁਜ਼ਾਰਾ ਤੇ ਆਪਦੀ ਪੜ੍ਹਾਈ ਦਾ ਖਰਚਾ ਵਿਚਾਰਾ ਚੱਕਦਾ। ਇਹਦਾ ਵੀ
ਲੈ ਸਕਦਾ। ਸੋ ਹੁਣ ਕਿਉਂਕਿ ਕੁਸ਼ਤੀਆਂ ਜਿਹੜੀਆਂ ਹੋਣੀਆਂ ਆ, ਸੋ ਇਸ ਕਰਕੇ ਜ਼ਰੂਰ ਜਿਹੜਾ ਧਿਆਨ ਰੱਖੋ।
ਸੱਤਾ ਤੇ ਦੀਪੂ ਗੁਰੂ ਗੋਬਿੰਦ ਸਿੰਘ ਖਾੜਾ।
ਅਮਨਜੋਤ ਸਿੰਘ, ਉਹਨਾਂ ਵੱਲੋਂ ਸਪੈਸ਼ਲ ਜਿਹੜਾ ਆ ਇਨਾਮ ਦਿੱਤਾ ਜਾ ਰਿਹਾ।
ਆਕਾਸ਼ ਪਹਿਲਵਾਨ ਰੁਸਤਮ ਅਖਾੜਾ ਸ਼੍ਰੀ ਮੇਰਦੀਨ, ਇਹ ਖਾੜੇ ਸਲਾਮੀ ਦੇਣ ਲਈ ਆ ਮੁੰਡੇ ਵੀ ਚੱਲ ਲਾਈਵ ਜੁੜੇ ਹੋਏ ਜੀ।
ਕਰਨੈਲ ਸਿੰਘ ਜੀ ਪੰਡੋਰੀ ਤੋਂ, ਉਹਨਾਂ ਦਾ ਕਰਨੈਲ ਸਿੰਘ ਸੰਧੂ ਪੰਡੋਰੀ ਵਾਲਿਆਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਅੰਕਲ ਜੀ।
ਸਮੰਦਾ ਤੇ ਮੋਨੂ, ਇਹਨਾਂ ਪਹਿਲਵਾਨਾਂ ਨੂੰ ਬੇਨਤੀ ਹੈ ਮੰਨ ਆ ਜਾਣ। ਉਧਰਲੇ ਪਾਸੇ ਹਰਮਨ ਆ ਗਿਆ ਆਲਮਗੀਰ ਵਾਲਾ। ਹਰਮਨ ਆ ਵੀ ਜਰਾ ਬੰਦਾ ਕੈਮਰਾ ਫੋਕਸ ਕਰੀ ਜੇਬੀ ਸਾਹਿਬ। ਆਓ ਆ ਗਿਆ ਜੀ ਹਰਮਨ। ਇਹ ਆ ਆਲਮਗੀਰ ਸਿਕੰਦਰ ਪਹਿਲਵਾਨ ਖਾੜੇ ਦਾ ਹਰਮਿੰਦਰ ਆਲਮਗੀਰ, ਜਿਹਨੇ ਵੱਖਰਾ ਸਵਾਲ ਹੈ ਦੀ ਸਾਹਿਬ ਆ। ਗੁਰਦੀਪ ਸਿੰਘ ਜੀ ਸਾਨੂੰ, ਹਰਨੇਕ ਸਿੰਘ ਜੀ, ਬਲਵੰਤ ਸਿੰਘ ਜੀ, ਪੈਸੇ ਦੇ ਤੁਸੀਂ ਤੁਹਾਡੇ ਕੋਲ ਗਿਆਰਾਂ ਹਜ਼ਾਰ ਰੁਪਈਆ ਬਾਅਦ ਆ ਵੀ ਗਿਆਰਾਂ ਹਜ਼ਾਰ ਰੁਪਈਆ ਤੇਰਾ ਵੱਖਰਾ। ਪਹਿਲਾਂ ਬਲਵੰਤ ਸਿੰਘ ਜੀ ਮੁੱਖ ਬੁਲਾਰੇ ਨੇ, ਸੇਬ ਤੋਂ ਜਾ ਕੇ ਪ੍ਰਾਪਤ ਕਰ ਲਈ। ਸਾਡੇ ਤੀਰਥ ਭਰਾਵਾਂ ਵੱਲੋਂ ਵੀ ਪੰਜਾਬੀ ਬੋਲਣ ਦੇ ਵੱਡੇ ਮਾਣ ਪੁੱਜੇ ਨੇ, ਮੈਂ ਇਹਨਾਂ ਭਰਾਵਾਂ ਦਾ ਵੀ ਧੰਨਵਾਦ ਕਰਦਾ। ਔਰ ਸਾਹਮਣੇ ਸੁਰਿੰਦਰ, ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ। ਉਹ ਕੀ ਹੋ ਗਿਆ ਸੁਰਿੰਦਰ? ਓਏ ਸੁਰਿੰਦਰ ਕੁਮਾਰ ਛਾਬੜਾ ਸਾਹਿਬ ਜੀ ਸਾਡੇ ਕੋਲ ਕੈਮਰਾਮੈਨ ਜੇਬੀ ਸਟੂਡੀਓ ਲਾਈਵ, ਸਾਰੇ ਦਾ, ਸਾਊਂਡ ਵਾਲੇ ਦਾ, ਟੈਂਟ ਵਾਲੇ ਦਾ, ਸਾਰੇ ਸੋਹਲ ਖੁਰਦ ਦੀ ਸਾਰੀ ਨਗਰ ਦਾ, ਪੰਚਾਇਤ ਦਾ, ਛਿੰਝ ਕਮੇਟੀ ਦਾ ਕੋਟ ਕੋਟ ਕੁਮਾਰ ਤੀਰਥ ਭਾਜੀ ਵੱਲੋਂ। ਅਗਲਾ ਖਾੜਾ ਬੋਲੋ। ਖਾੜਾ ਬੀ ਆਰ ਅੰਬੇਦਕਰ ਖਾੜਾ ਫਗਵਾੜਾ। ਬਰਾੜ ਕੋਸਾ ਬਾਊ ਵੀ ਕਿਸੇ ਭਰਾ ਦੀ ਚਾਬੀ ਹੈ ਕਿ ਘਰ ਦੀ ਆ ਤੇ ਮੋਟਰਸਾਈਕਲ ਦੀਆਂ ਚਾਬੀਆਂ ਤੇ ਇੱਕ ਨਾਲ ਲੰਬੀ ਚਾਬੀ ਆ, ਜੇ ਕਿਤੇ ਮਿਲ ਗਈ ਹੋਵੇ ਸਾਡੇ ਪ੍ਰਬੰਧਕ ਦੇ ਨਾਲ। ਆ ਬੀ ਆਰ ਅੰਬੇਦਕਰ ਇੱਧਰ ਜੀ, ਸਰਪੰਚ ਸਾਹਿਬ ਕਰਾ ਲਓ, ਕਰਾ ਲਓ, ਛਾਬੜਾ ਸਾਹਿਬ ਕਰਦੀ। ਹਾਂਜੀ, ਅਗਲਾ ਬੋਲੋ। ਖਾੜਾ ਕੈਂਬਲ ਕਮਲ ਪਹਿਲਵਾਨ ਜੀ, ਖਾੜਾ ਕੈਂਬਲ ਆ।
ਭਲਵਾਨ ਜੀ, ਆਈ ਜਾਇਆ ਕਰੋ, ਸਾਡਾ ਭਰਾ ਕੰਮ ਫੋਟੋ ਵੀ ਕਰਾ ਲਿਆ ਕਰ। ਰਾਮਪੁਰ ਸੁਲੜਾ ਸਿੱਧੂ ਸਾਡਾ ਭਰਾ ਡਵੇਲੀ। ਹਾਂਜੀ, ਸਿੱਧੂ ਸਾਹਿਬ ਹਾਂ ਬਹੁਤ ਸਮੇਂ ਤੋਂ ਮਿਹਨਤ ਕਰਦੇ ਆ ਮੇਰਾ ਭਰਾ, ਬਾਬਾ ਮਿਹਰ ਕਰੇ। ਕਰੋ ਜੀ ਇਹਨਾਂ ਨੂੰ ਮਾਨ ਆ ਫੋਟੋ ਕਰੋ। ਸਿੱਧੂ ਸਾਡਾ ਭਰਾ ਡਵੇਲੀ, ਖੜਾ ਰਾਮਪੁਰ ਸੁਲੜਾ। ਠੀਕ ਹੈ। ਖਾੜਾ ਰੁੜਕਾ ਕਾਲਾ ਪਹਿਲਵਾਨ, ਇਹ ਬਾਬੇ ਅਮੀ ਚੰਦ ਦਾ ਖਾੜਾ ਚਲਾਉਂਦਾ ਜੀ, ਬਾਬੇ ਅਮੀ ਚੰਦ ਜੀ। ਇਹ ਦਾਦਿਆਂ ਨੇ ਉਦੋਂ ਆਪ ਖਾੜਾ ਖੋਲ ਕੇ ਦਿੱਤਾ ਸੀਗਾ। ਖਾੜਾ ਉੱਚਾ ਪਿੰਡ ਹੈ। ਸੁੱਚਾ ਪਹਿਲਵਾਨ ਜੀ, ਸੁੱਚਾ ਭਾਜੀ ਆ ਜਾ, ਦੇਖੀ ਕਿਤੇ ਦੱਬਦੀ ਨਾ ਘੋੜਾ ਬੇ ਬੰਦੂਕ ਦਾ। ਇਹ ਸੱਚਾ ਸਾਡਾ ਭਰਾ ਜਿੰਦਾ ਰਵੇ। ਆ ਖਾੜਾ ਮੇਰਾ, ਇਹਨੇ ਵੀ ਵੇਰਾ ਵਾਲੇ ਮੱਲ ਤਿਆਰ ਕੀਤੇ ਵੀ ਆਪਣੇ ਇਲਾਕੇ ਦਾ ਹੀ ਆ। ਇਹ ਤਾੜੀ ਯਾਰ ਮਾਰਦਿਆ ਕਰੋ ਮਾੜਾ ਜਿਹਾ, ਮੁੰਡੇ ਖਾੜਿਆ ਚਲਾਉਣ ਦੇ ਆਪਣੇ ਇਲਾਕੇ ਯਾਰ ਵੀ ਕੋਈ ਨਾ ਕੋਈ ਨਿੰਮਾ ਭਲਵਾਨ ਹੁੰਦਾ ਸੀ, ਸੁਖਮਨ ਇੱਥੋਂ ਦਾ ਹੋਇਆ। ਮੈਂ ਸੌਰੀ, ਉਹਨਾਂ ਦਾ ਥੋੜਾ ਨਾਮ ਨਹੀਂ ਵਿੱਚ ਲਿਆ ਹੋਇਆ। ਸਾਡਾ ਸੁਖਮਨ ਪਹਿਲਵਾਨ, ਸਵਰਗਵਾਸੀ ਨਿੰਮਾ ਪਹਿਲਵਾਨ ਜੀ। ਖਾੜਾ ਫਰਿਆਦ ਗੁਰੂ, ਕਿਹੜੇ ਕੋਚ ਉਹਨਾਂ ਦੇ? ਹਾਂਜੀ, ਫਰਿਆਦ ਗੁਰੂ ਜੀ। ਫੋਟੋ ਕਰਾ ਲਾ ਮੀਰਾ। ਜਕਾਰਾ ਸਾਹਿਬਾ ਮਲਕਾ ਧੀਰੇ ਦਾ ਸੁਪੁੱਤਰ ਨਕੋਦਰੀਏ ਦਾ। ਨਕੋਦਰ ਦੀ ਧਰਤੀ ਮਸਤਾਂ ਵਾਲੀਆਂ ਦੀ ਹੈ। ਨਕੋਦਰ ਦੀ ਧਰਤੀ ਨੇ ਚੰਗੇ ਚੰਗੇ ਸਿਆਸੀ ਮੱਲਾਂ ਨੂੰ ਜਨਮ ਦਿੱਤਾ ਹੈ, ਪਹਿਲਵਾਨਾਂ ਨੂੰ ਜਨਮ ਦਿੱਤਾ ਹੈ, ਕਬੱਡੀ ਦੇ ਪਲੇਅਰਾਂ ਨੂੰ ਜਨਮ ਦਿੱਤਾ ਹੈ। ਬਾਬਾ ਮਰਾਸਾ ਕਬੱਡੀ ਕਲੱਬ ਨਕੋਦਰ ਕਹਿੰਦੇ ਵੀ ਇਧਰਲੇ ਪਾਸੇ ਇਹ ਹੈ ਅਰਸ਼ ਨਕੋਦਰ ਵਾਲਾ ਚੱਲਦਾ ਹੋਈ ਕੁਸ਼ਤੀ ਦੇ ਦਰਮਿਆਨ। ਕਿਸੇ ਕੋਲ ਨਹੀਂ ਕੋਠਾ ਸੌਣ ਜੋਗਾ। ਅਵਤਾਰ ਸਿੰਘ ਹਲਵਾਈ ਸਾਹਿਬ ਬੋਲੇ, ਕਿਸੇ ਕੋਲ ਨਹੀਂ ਕੋਠਾ ਸੌਣ ਜੋਗਾ। ਕੋਈ ਡੰਗਰਾਂ ਨੂੰ ਲੈਂਟਰ ਪਾਈ ਫਿਰਦਾ, ਕੋਈ ਸਾਈਕਲ ਨਹੀਂ ਨਵੇਂ ਵਿਆਹ ਦਿੰਦੇ, ਕੋਈ ਕਾਰਾਂ 'ਚ ਕੁੱਤੇ ਚੜਾਈ ਫਿਰਦਾ। ਕਿਸੇ ਨੂੰ ਪਤਾ ਨਹੀਂ ਦੌਲਤਾਂ ਕਿੰਨੀਆਂ ਨੇ, ਕੋਈ ਦਿਹਾੜੀ ਕਰਕੇ ਜ਼ਿੰਦਗੀ ਚਲਾਈ ਫਿਰਦਾ। ਉਹ ਕੋਈ ਕੂੜੇ ਦੇ ਢੇਰ ਤੋਂ ਲੱਭੇ ਰੋਟੀ, ਕੋਈ ਬੱਚਿਆਂ ਨੂੰ ਬਰਗਰ ਪੀਜ਼ੇ ਖਵਾਈ ਫਿਰਦਾ। ਰਾਣਾ ਮਾਧੋ ਚੰਗੇ ਰੂਪ ਪਰਮਾਤਮਾ ਨੂੰ ਜਿਹੜਾ ਸਾਰੀ ਖੇਡ ਰਚਾਈ ਫਿਰਦਾ। ਪ੍ਰਵੰਤ ਸਿੰਘ ਜੀ, ਆ ਪਟਕੇ ਵਾਲੀ ਕੁਸ਼ਤੀ ਸ਼ੁਰੂ ਕਰਾਉਣੀ ਤੇ ਗਿਆਰਾਂ ਹਜ਼ਾਰ ਵਾਲੇ ਦਾ ਇੱਕ ਵਾਰੀ ਨਾਮ ਬੋਲ ਦਿਓ ਜਿਹਨਾਂ ਨੇ ਗਿਆਰਾਂ ਹਜ਼ਾਰ ਦੇਣਾ। ਆਓ ਮੱਲੋ। ਇਧਰਲੇ ਪਾਸੇ ਨਜੀਰ ਪੈ ਗਿਆ ਨਕੋਦਰੀਏ ਟੁੱਟ ਕੇ। ਇਹ ਹੈ ਸੋਨੂ ਉਹਨਾਂ ਦਾ ਪੱਠਾ, ਇਹ ਹੈ ਮੰਗੇ ਉਹਨਾਂ ਦੇ ਨਾਲ, ਇਹ ਹੈ ਸਦੀ। ਉਹ ਕਹਿੰਦੇ ਸਪੈਨ ਬੱਲੇ ਬੱਲੇ ਕਰਾਉਂਦਾ ਹੋਇਆ। ਉਧਰਲੇ ਪਾਸੇ ਆਕਾਸ਼ ਪਵਨ ਸ਼ਾਹਕੋਟ, ਪਿੰਡ ਮੇਮੂਵਾਲ ਮਾਲਾ, ਪੱਚੀ ਤੇ ਛੱਬੀ ਭਾਦੋ ਦਾ ਛਿੰਝ ਮੇਲਾ ਵੱਡਾ ਮਸ਼ਹੂਰ। ਆ ਫਰੂਕ ਸੈਂਕਰ ਤੇ ਅਸਲ ਪਹਿਲਵਾਨ ਅਸਲਮ, ਅਸਲਮ ਹਾਂ। ਤੇ ਉਧਰਲੇ ਪਾਸੇ ਫਰੂਕ ਸ਼ੰਕਰ ਕਿੱਥੇ ਹੈ? ਹਾਂ, ਕੁਸ਼ਤੀ ਸ਼ੁਰੂ ਕਰ ਦਿਓ ਜੀ। ਆ ਟਿਕ ਮਾਰ ਕਰੀ ਯਾਰ।
ਰੂਪ ਦਾ ਸਨਮਾਨ। ਆਹ ਅੱਗੇ ਚਾਰੇ ਭਲਵਾਨਾਂ ਦੇ ਜ਼ਰੂਰ ਸਿੰਘ ਜੀ ਤੇ ਨਾਲ ਗੁਰਦੀਪ ਸਿੰਘ ਰਾਜਾ ਪਿੰਦਾ ਮਲੀਆਂ ਵਾਲਾ ਵੀ ਆਇਆ, ਨਾਲ ਫਰਿਆਦ ਆ ਗਿਆ। ਕਹਿੰਦੇ ਉੱਥੇ ਦੀਪ ਪਿੰਡੀਆ ਮਨਦੀਪ, ਇੱਕ ਮਨਦੀਪ ਬਾਹਮਣੀਆਂ ਵਾਲਾ, ਇਹ ਡਾਕਟਰ ਹੁਣੀ ਆਏ ਹੋਏ ਆ। ਇਹ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ। ਸਾਹਮਣੇ ਚੱਲਦੀ ਹੋਈ ਕੁਸ਼ਤੀ ਦੇ ਦਰਮਿਆਨ ਉਹ ਵੇਖ ਆ ਮੁੰਡਾ ਮੁਹੰਮਦ ਪਿੰਡਾ ਨਕੋਦਰ ਵਾਲਾ। ਉਹ ਤਾੜੀ ਮਾਰ ਦਿਓ, ਕੁਸ਼ਤੀ ਬਹੁਤ ਵੱਡੀ ਆ। ਉਹ ਕੁਸ਼ਤੀ ਬਹੁਤ ਵੱਡੀ ਦੇਖੀ, ਘੁੰਮ ਕੇ ਘੁੰਮ ਕੇ ਘੁੰਮ ਕੇ, ਪਰ ਮੁੰਡਾ ਮਰਦਾ ਨਹੀਂ। ਉਹ ਕਹਿੰਦੇ ਬੱਲੇ ਬੱਲੇ ਆਕਾਸ਼ ਤੇ ਨਜ਼ੀਰ, ਆਕਾਸ਼ ਤੇ ਨਜ਼ੀਰ ਨਕੋਦਰੀਆ। ਉਹ ਬੱਲੇ ਬੱਲੇ ਬੱਲੇ, ਕਿੱਦਾਂ ਦੱਸੀ ਵੀ ਕੁਸ਼ਤੀ ਕੁਸ਼ਤੀ ਹੋ ਗਈ ਹੈ ਕਹਿੰਦੇ ਵੀ। ਤਾੜੀ ਤਾੜੀ ਯਾਰ ਮਾਰਦਿਆ ਕਰੋ ਮਾੜਾ ਜਿਹਾ, ਮੁੰਡੇ ਖਾੜਿਆ ਚਲਾਉਣ ਦੇ ਆਪਣੇ ਲਾਗੇ ਯਾਰ ਵੀ ਕੋਈ ਨਾ ਕੋਈ ਨਿੰਮਾ ਭਲਵਾਨ ਹੁੰਦਾ ਸੀ, ਸੁਖਮਨ ਇੱਥੋਂ ਦਾ ਹੋਇਆ। ਮੈਂ ਸੌਰੀ, ਉਹਨਾਂ ਦਾ ਥੋੜਾ ਨਾਮ ਨਹੀਂ ਵਿੱਚ ਲਿਆ ਹੋਇਆ। ਸਾਡਾ ਸੁਖਮਨ ਪਹਿਲਵਾਨ, ਸਵਰਗਵਾਸੀ ਨਿੰਮਾ ਪਹਿਲਵਾਨ ਜੀ। ਖਾੜਾ ਫਰਿਆਦ ਗੁਰੂ, ਕਿਹੜੇ ਕੋਚ ਉਹਨਾਂ ਦੇ? ਹਾਂਜੀ, ਫਰਿਆਦ ਗੁਰੂ ਜੀ। ਫੋਟੋ ਕਰਾ ਲਾ ਮੀਰਾ। ਜਕਾਰਾ ਸਾਈ ਮੁਹੰਮਦ ਖਾਨ ਦੀ ਮੋਟੇ ਸਵਰਾਵਾਂ ਵਾਲਾ। ਇਧਰਲੇ ਪਾਸੇ ਸੁਰਿੰਦਰ ਕੇ ਦਾ ਫਗਵਾੜੇ ਧਰਤੀ, ਉਧਰ ਚੰਗਿਆੜਾ ਬੀ ਆਰ ਅੰਬੇਦਕਰ ਖਾੜਾ ਗੁਰਦੀਪ ਪਹਿਲਵਾਨ ਜੀ, ਜਿਹੜਾ ਰਵੀ ਦਾ ਏਰੀਆ ਮੇਰੇ ਵੀਰੋ, ਪੰਜਾਬ ਕੇਸਰੀ ਦਾ ਖਿਤਾਬ।